ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਤੇ ਜੈਸਾ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਨੂੰ ਨੂੰ ਪਿਛਲੇ ਵੀਡੀਓ ਦੇ ਵਿੱਚ ਦੱਸਿਆ ਕਿ ਸਕੈਟੀਆ ਅਟੈਕ ਦਾ ਪੇਨ ਹੁੰਦਾ, ਉਹ ਹੋਇਆ ਤੇ ਉਹਦੇ ਕਰਕੇ ਲਗਾਤਾਰ ਚਾਰ ਪੰਜ ਦਿਨ ਤੋਂ ਪਰੇਸ਼ਾਨ ਆ। ਤੇ ਅਸੀਂ ਘਰ ਦੇ ਆਪਣੇ ਪਿੰਡ ਵਾਲਿਆਂ ਨੂੰ ਇੰਨੀ ਗੱਲ ਦੱਸੀ ਨਹੀਂ ਫੋਨ ਤੇ ਕਿ ਜ਼ਿਆਦਾ ਪਰੇਸ਼ਾਨ ਆ ਸੀਗਾ, ਠੀਕ ਆ ਹੋ ਜਾਊਗਾ, ਠੀਕ ਹੀ ਹੋ ਜਾਊਗਾ। ਤੇ ਲੇਕਿਨ ਅੱਜ ਜਦੋਂ ਵੀਡੀਓ ਅਸੀਂ ਨੇ ਵੀਡੀਓ ਅਸੀਂ ਚਾੜੀਆਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਇਮੀਡੀਏਟਲੀ ਆ ਰਹੇ ਨੇ, ਕਹਿੰਦੇ ਵੀ ਅਸੀਂ ਹੁਣੀ ਚੱਲਦੇ ਹਾਂ। ਤੇ ਮੇਰੇ ਖਿਆਲ 'ਚ ਉਹ ਚੱਲਣ ਵਾਲੇ ਨੇ, ਮੇਰੇ ਖਿਆਲ 'ਚ ਘਰੋਂ ਸਾਢੇ ਅੱਠ ਹੋਏ ਨੇ। ਦੇਖਦੇ ਹਾਂ ਆਪਣੇ ਕੋਲ ਕਿੰਨੇ ਵਜੇ ਪਹੁੰਚਦੇ ਨੇ। ਤੇ ਦੇਖੋ ਆਪਾਂ ਓਹਲਾ ਰੱਖਦੇ ਹਾਂ, ਲੇਕਿਨ ਵੀਡੀਓ 'ਚ ਉਹਨਾਂ ਨੇ ਦੇਖ ਲਿਆ। ਪਹਿਲਾਂ ਉਹਨਾਂ ਨੇ ਸੋਚਿਆ ਵੀ ਨਾਰਮਲ ਹੋਣਾ, ਲੇਕਿਨ ਅੱਜ ਪਤਾ ਲੱਗ ਗਿਆ ਵੀ ਇਹ ਜਿਹੜਾ ਪ੍ਰੋਬਲਮ ਆ ਜ਼ਿਆਦਾ ਇਸ਼ੂ ਆ। ਔਰ ਮੇਰੇ ਖਿਆਲ 'ਚ ਜਿਹੜੀ ਮੈਂ ਮੇਰੀ ਮੰਮੀ ਨੇ, ਮਤਲਬ ਸਾਸੂ ਮਾਂ ਨੇ, ਉਹ ਇੱਥੇ ਰਹਿਣਗੀਆਂ ਤੇ ਇਹਨਾਂ ਨੂੰ ਸੰਭਾਲਣਗੀਆਂ। ਨਾਲੇ ਥੋੜ੍ਹਾ ਜਿਹਾ ਘਰ ਹੌਸ਼ ਪੌਸ਼ ਹੋਇਆ ਤਾਂ ਥੋੜ੍ਹਾ ਜਿਹਾ ਇੱਕ ਵਾਰ ਸਾਰਾ ਕੁਝ ਸਹੀ ਹੋ ਜਾਊਗਾ। ਬਾਕੀ ਦੇਖਦੇ ਹਾਂ, ਉਹਨਾਂ ਨੂੰ ਆ ਲੈਣ ਦੋ। ਉਹ ਆ ਕੌਣ ਆ ਗਿਆ ਬਈ? ਉਹ ਬੱਲੇ ਬੱਲੇ ਬੱਲੇ, ਆ ਸਾਡਾ ਫਤਿਹ ਆ ਗਿਆ ਮੰਮਾ ਦਾ ਹਾਲ ਚਾਲ ਪੁੱਛਣ ਹੈ।
ਉਹ ਸਭ ਤੋਂ ਪਹਿਲਾਂ ਆਇਆ ਹੈ।
ਇੱਧਰ ਲਾਈਟ ਨਹੀਂ ਜਗਦੀ, ਲਾਈਟ ਇੱਧਰ ਬੰਦ ਹੋਈ ਪਈ ਹੈ।
ਕਿਉਂ?
ਹਾਂ
ਮੰਮੀ ਧਿਆਨ ਨਾਲ ਆਈ।
ਲੈ ਵੀ ਸੋਨੂੰ ਵਾਸਤੇ ਕੇਲੇ ਵੀ ਆ ਗਏ,
ਸਾਰਾ ਕੁਝ ਹੀ ਆ ਗਿਆ ਸੋਨੂੰ ਵਾਸਤੇ। ਜਦੋਂ ਅਮਨ ਆ ਗਈ ਸਾਰਾ ਕੁਝ ਹੀ ਆ ਗਿਆ।
ਖੋਲੋ ਬਈ, ਆ ਚੱਲ ਆ ਜਾ।
ਹਾਂ।
ਉਧਰੋਂ ਮੰਮੀ ਵੀ ਆ ਰਹੀ ਹੈ। ਮੰਮੀ ਨੇ ਸਮਾਨ ਚੱਕ, ਮੈਨੂੰ ਫੋਨ ਕਰ ਦਿੰਦੇ।
ਮੈਂ ਤੇ ਪਹਿਲਾਂ ਫੋਨ ਕੀਤਾ ਸੀ ਵੀ ਸੋਨੂੰ ਮੈਂ ਆ ਜਾ। ਨਹੀਂ ਅਸੀਂ
ਹੂੰ
ਮੈਂ ਤੈਨੂੰ ਪਹਿਲਾਂ ਫੋਨ ਕੀਤਾ ਵੀ ਮੈਨੂੰ ਦੱਸ ਤੂੰ ਆਉਂਦੀ ਨਹੀਂ।
ਤਵਾ ਉਹ ਉਹ ਪਿਆ।
ਦੇਖਾਂਗੇ ਸਵੇਰੇ।
ਕੀ ਕੀ ਲਿਆਂਦਾ ਬਣਾ ਕੇ? ਆਟਾ ਲਿਆਂਦਾ?
ਨਹੀਂ, ਆਟਾ ਤਾਂ ਨਹੀਂ ਹੁੰਦਾ ਹੈਗਾ।
ਅੱਛਾ, ਰੋਟੀ ਉਰੇ ਆ ਕੇ ਪਕਾਉਂਗੀ?
ਹੋਰ ਫਿਰ ਫਿਰ ਮੈਂ ਹਨੇਰਾ ਹੋਈ ਜਾਂਦਾ ਏ ਕਿ ਨਹੀਂ?
ਨਾ ਠੀਕ ਹੈ, ਸਹੀ ਗੱਲ ਆ। ਤੁਸੀਂ ਰੋਟੀ ਖਾ ਕੇ ਆਏ ਹੋ?
ਆਹੀ ਤਾਂ ਮੈਂ ਤਾਂ ਸ਼ਾਮੀ ਜਾਂ ਦਮੂ ਦਾ ਸਿੰਮੂ ਦਾ ਤੇਲ ਜਿਹਾ ਨਹੀਂ ਕੱਟਿਆ ਗਗਨ ਦਾ। ਦਮਨ ਕੇਕ ਪਿਆ ਡੱਬੇ 'ਚ ਮੂੰਹ
ਅੱਛਾ, ਕੁਲਿੰਦਰ ਨਹੀਂ ਆਇਆ? ਕੁਲਿੰਦਰ ਕਿੱਥੇ ਆ?
ਲੈ ਕੀ ਲਿਆਏ?
ਲਿਆ ਕੇ ਨਾਨੀ ਵਾਲੇ ਲਿਫਾਫੇ 'ਚ ਪੀਏ ਚ।
ਆ ਕੋਟੀ ਕਿੱਧਰ ਦੀ ਪਾਈ ਹੋਈ ਹੈ ਇਹ?
ਇਹ ਤਾਂ ਅਮਰੀਕਾ ਸੇ ਆਈ ਹੈ ਬੇਬੀ।
ਅਮਰੀਕਾ ਤੋਂ, ਨਿਊਯਾਰਕ ਤੋਂ ਹੈ।
ਹਾਂ, ਨਿਊਯਾਰਕ ਤੋਂ।
ਵੀਰੇ, ਵੀਰੇ,
ਅੱਜ ਹੀ ਆਈ ਹੈ ਪਾਲੇ ਜੀ।
ਚਾਚੂ ਆ ਗਈ, ਚਾਚੂ।
ਵੀਰੇ,
ਆ ਕੁਲਿੰਦਰ ਸਿੰਘ, ਕੀ ਹਾਲ ਚਾਲ ਨੇ?
ਵਧੀਆ।
ਵਧੀਆ, ਫਸਟ ਕਲਾਸ।
ਹੂੰ, ਹਾਂ ਭਾਬੀ, ਕਿਵੇਂ ਹੋ?
ਉਧਰ ਇੱਧਰ ਇੱਧਰ ਵੀ ਪੈ ਗਏ ਹਨਾ।
ਕਿਵੇਂ ਹੋ?
ਕਹਿੰਦਾ ਸੋਨੂੰ ਮਾਮਾ ਤਾਂ ਐਂ ਪਈ ਹੈ ਜਿਵੇਂ ਹਸਪੀਟਲ 'ਚ ਪਈ ਹੁੰਦੀ।
ਹੋਰ
ਅੱਪਾ ਜੀ, ਉਹ ਦੇਖੋ ਟੁੱਟਾ।
ਆ ਦੇਖੋ, ਇਹ ਚੱਕ ਕੇ ਖੜਾ ਕਰਨਾ ਪੈਂਦਾ ਇੰਨਾ ਕੁ, ਮਤਲਬ ਪੇਨ ਜਿਹੜੀ ਹੈ ਨਾ, ਬੈਕ ਪੇਨ ਜਿਹੜੀ ਇੰਨੀ ਜ਼ਬਰਦਸਤ ਹੈ ਇਹ।
ਕੀ ਜ਼ਬਰਦਸਤ ਹੈ ਕਿ ਥੋੜਾ ਜਿਹਾ ਆਪਣੇ ਆਪ ਤੇ ਉਹ ਕਰੋ ਨਾ, ਥੋੜਾ ਜਿਹਾ ਸਹਾਰਾ ਆਪਣੇ ਆਪ ਲੈ ਲੈ ਕੇ ਤੁਰੋ,
ਅੱਪਾ ਜੀ, ਜਿੱਥੇ
ਹੂੰ
ਖੜੇ ਕਰੋ।
ਸਾਨੂੰ ਪਤੰਗ ਨਹੀਂ ਮਿਲੇ ਸੀ ਉੱਥੇ ਹੀ ਰੁਕਾਂਗੇ।
ਪਤੰਗਾਂ ਦੀ ਸੀ।
ਤੈਨੂੰ ਪਤੰਗਾਂ ਦੀ ਪਈ, ਤੈਨੂੰ ਇਹ ਨਹੀਂ ਪਤਾ ਮੰਮਾ ਬਿਮਾਰ ਹੈ?
नहीं, हमको इस काम से मजा नहीं आता।
ਹੈਂ? ਅੱਛਾ,
ਗੱਲਾਂ ਸੁਣ
ਪਾਪਾ ਜੀ, ਪਾਪਾ ਦਾ ਮੂੰਹ।
ਹੂੰ
ਟੀਕਾ ਟੀਕਾ ਲਵਾ ਕੇ ਕਿੰਨੇ ਚਿਰ ਲੱਗੂਗਾ ਕੰਮ?
ਮੈਂ ਸੋਨੂ ਕੋ ਗਈ ਨਹੀਂ, ਮੈਂ ਤਾਂ ਰਸੋਈ ਚ ਲੱਗ ਗਈ। ਕਹਿੰਦਾ ਮੈਂ ਸੋਨੂ ਦੇ ਢੂਕਣੇ ਸੱਤ ਵਜੇ, ਕਹਿੰਦਾ ਹਾਏ ਉਹ ਫਿਰ ਹੁਣ ਉਹ ਕੀ ਕਰਦੀ? ਮੈਂ ਕੁਝ ਨਹੀਂ ਕਰਦੀ ਹੈਗੀ। ਪੜਾ ਹੋ ਗਿਆ ਪੜਾ।
ਦੱਸੋ ਹੋਇਆ ਨੀ।
ਹਾਏ ਜਮੀ ਨਹੀਂ ਲੈ ਜਾਂਦਾ ਅੜੀ ਹੁਣ।
ਯਾਰ ਨਹੀਂ, ਟੀਕਾ ਲਵਾ ਲਿਆ ਤਾਂ ਬਹਿ ਜਾਂਦੀ ਆ ਮੈਂ। ਉਹ ਚੰਗਾ।
ਆਏ ਹਾਏ, ਨਾ ਕਰ ਆ ਲੈ ਤੂੰ ਮੂੰਹ ਛੱਡ ਦੇ।
ਲੱਤ ਲੱਤ 'ਚ ਵੀ ਦਰਦ ਹੁੰਦਾ ਹੈ?
ਕੀ ਮਤਲਬ ਪੌੜੀ ਪੌੜੀ ਤੋਂ ਡਿੱਗੀ ਉਹ ਤਾਂ?
ਅਰੇ ਨਹੀਂ।
ਲੱਤ ਹੀ ਨਹੀਂ ਮੁੜਦੀ ਬਿਲਕੁਲ, ਐਂ ਆਕੜ ਗਿਆ ਪੂਰਾ ਸਰੀਰ।
ਥੱਲੇ ਲੱਤਾਂ?
ਹਾਂ, ਲੱਤਾਂ ਨਹੀਂ, ਲੱਤਾਂ ਮੋੜ ਮਤਲਬ ਹੌਲੀ ਹੌਲੀ ਮੁੜਦੀਆਂ ਨੇ, ਇੱਕਦਮ ਨਹੀਂ। ਮਤਲਬ ਮੋਸ਼ਨ ਲੈਣ 'ਚ ਟਾਈਮ ਲੱਗਦਾ, ਥੋੜ੍ਹਾ ਜਿਹਾ ਖੜੇ ਹੋ ਗਏ, ਥੋੜ੍ਹਾ ਤੁਰੇ, ਫਿਰ ਉਦੋਂ ਬਾਅਦ ਜਾ ਕੇ ਕਿਤੇ ਜਾ ਕੇ ਇੱਕ ਵਾਰ ਮੋਸ਼ਨ 'ਚ ਆਉਂਦਾ।
ਵੀ ਤਾਕਤ ਤੋਂ ਦੇਖੋ, ਟੀਕਾ ਲਵਾ ਕੇ ਦੇਖ।
ਉਹਦਾ ਉਹ ਨਾੜਾਂ ਕਮਜ਼ੋਰ ਹੋ ਜਾਂਦੀਆਂ ਨੇ, ਉਹਦੀ ਤਾਕਤ ਦੀ ਹੁਣ ਲੱਗੂਗੀ, ਇੰਜੈਕਸ਼ਨ ਲੱਗਣਗੇ ਪੰਜ।
ਅੱਗੇ ਤਾਂ ਨਹੀਂ ਕਦੀ ਹੋਇਆ ਅੜੀਏ।
ਅੱਛਾ, ਉਹੀ ਤਾਕਤ ਵਾਲੀ ਹੋ ਗਏ ਪੰਜ ਇੰਜੈਕਸ਼ਨ ਤਾਕਤ ਹੁੰਦੇ ਨੇ।
ਹਾਂ ਪੰਜ, ਹਾਂ ਪੰਜ ਉਹ ਹੁੰਦੇ ਨੇ। ਹਾਂ, ਇਹ ਸਪੈਸ਼ਲ ਇਸੇ ਨਾੜਾਂ ਵਾਸਤੇ ਹੁੰਦੇ ਨੇ ਇੰਜੈਕਸ਼ਨ।
ਹੂੰ ਹੂੰ ਹੁਣ ਕਿੰਨੇ ਲੱਗੇ?
ਨਹੀਂ, ਕੀ ਮਤਲਬ ਤੁਸੀਂ ਕਿਹਾ ਤੇ ਵੀ ਪੌੜੀ ਤੋਂ ਡਿੱਗੀ।
ਅੱਜ ਤਾਂ ਇੱਕ ਲੱਗਿਆ, ਕੱਲ੍ਹ ਦੋ ਇੱਕ ਲੱਗੂਗਾ, ਫਿਰ ਇੱਕ ਇੱਕ ਦਿਨ ਛੱਡ ਕੇ ਲੱਗੂਗਾ। ਤੀਸਰੇ ਟੀਕੇ ਤੋਂ ਬਾਅਦ ਕਹਿੰਦੇ ਜਾ ਕੇ ਇੱਕਦਮ ਤੁਹਾਨੂੰ ਪਤਾ ਲੱਗਣ ਲੱਗ ਪਊਗਾ ਕਿ ਮੈਂ ਸੈੱਟ ਹੋਣ ਲੱਗ ਪਈ।
ਆਈ ਨਹੀਂ ਲਾਇਆ ਹੈਗਾ।
ਆਹ ਦੇਖੋ, ਜਿਹੜੀ ਦੀ- ਦੀਦੀ ਆਈ ਸੀ ਆਪਣੀ ਹਰਮੀਤ ਦੀਦੀ ਯੂ ਐਸ ਏ ਤੋਂ, ਉਹ ਅਵਤਾਰ ਲਈ ਸ਼ਰਟ ਲੈ ਕੇ ਆਏ ਨੇ।
ਹਰਮੀਤ ਦੀਦੀ। ਹਾਂ,
ਕਿੰਨੀ
ਇਹ ਟੈਗ ਮੈਂ ਸਾਂਭ ਕੇ ਰੱਖੂੰਗਾ।
ਇਹ ਜਦੋਂ ਵੀ ਕੋਈ ਨਵਾਂ ਕੱਪੜਾ ਲਿਆ ਕਰਾਂਗੇ, ਉਹਦੇ ਤੇ ਲਾ ਲਿਆ ਕਰਾਂਗੇ ਕਿ ਇਹ ਯੂ ਐਸ ਦਾ ਹੈ।
ਸ਼ਰਟ ਨਹੀਂ ਸਾਂਭ ਕੇ ਰੱਖਣੀ? ਨਹੀਂ, ਸ਼ਰਟ ਨਹੀਂ ਸਾਂਭ ਕੇ ਰੱਖਣੀ, ਦੱਸ।
ਨਹੀਂ, ਟੈਗ ਜ਼ਿਆਦਾ ਜ਼ਰੂਰੀ ਨਾ ਵੀ ਯੂ ਐਸ ਦਾ ਟੈਗ ਹੈ ਸ਼ਰਟ।
ਇੱਕ ਚੀਜ਼ ਹੋਰ ਹੈ ਕਿ ਇੱਕਦਮ ਬਿਲਕੁਲ ਫਿੱਟ ਆਈਆਂ ਨੇ, ਐ ਨਹੀਂ ਹੈਗਾ ਵੀ ਕੋਈ ਉਹ।
ਹਾਂ,
ਚਲੋ ਹਰਨੀਤ ਦੀਦੀ ਨੂੰ thank you ਬੋਲੋ ਫਿਰ।
Thanks ਅ ਲੋਟ ਭੈਣੇ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਸਾਨੂੰ ਇੰਨਾ ਵਧੀਆ ਗਿਫਟ ਦੇਣ ਦਾ।
ਸਹੀ ਗੱਲ ਹੈ।
ਬਾਕੀ ਅਵਤਾਰ ਨੂੰ ਨਾ ਪਹਿਲੀ ਵਾਰੀ ਜੱਚ ਗਈ ਸ਼ਰਟ ਤੇ ਫਿੱਟ ਵੀ ਆ ਗਈ, ਨਹੀਂ ਤਾਂ ਅਵਤਾਰ ਨੂੰ ਛੇਤੀ ਦੇ ਕੇ ਫਿੱਟ ਨਹੀਂ ਹੁੰਦੀ।
ਪੂਰੀ ਵਧੀਆ ਫਿੱਟ ਆਈ ਹੈ, ਕੋਈ ਕੋਈ ਥੋੜੀ ਚ ਉੱਚਾ ਨਹੀਂ, ਕੋਈ ਨੀਵਾਂ ਨਹੀਂ ਹਨਾ।
ਹਾਂ, ਬਹੁਤ ਸੋਹਣੀ।
ਜਿਵੇਂ ਦੀਦੀ ਨੇ ਨਾ, ਦੀਦੀ ਨੇ ਸਾਨੂੰ ਕੁਝ ਵੀ ਨਹੀਂ ਪੁੱਛਿਆ, ਸਾਨੂੰ ਕੁਝ ਨਹੀਂ ਪਤਾ ਨਾ ਦੀਦੀ ਨੇ ਸਾਡੇ ਵਾਸਤੇ ਇੰਨਾ ਕੁਝ ਲੈ ਕੇ ਆਉਣਾ, ਤੇ ਬਿਲਕੁਲ ਸਾਰਾ ਕੁਝ ਜੋ ਵੀ ਆਇਆ ਪੂਰਾ ਐਕੂਰੇਟ ਆਇਆ।
ਡਾਊਨ ਐਕੂਰੇਟ।
ਜਿਹੜੀ ਜੁੱਤੀ
ਕੱਪੜਾ ਵਧੀਆ ਹੈ, ਸਿਆਲ ਚ ਪਾਉਣ ਨੂੰ।
ਹੂੰ
ਜੁੱਤੀਆਂ ਆਈਆਂ ਉਹ ਵੀ ਪੂਰਾ ਐਕੂਰੇਟ ਮੈਜ਼ਰਮੈਂਟ, ਕੁਝ ਵੀ ਕੋਈ ਲੂਜ਼ ਨਹੀਂ, ਕੋਈ ਟਾਈਟ ਨਹੀਂ।
ਤੇ ਮੇਰੇ ਲਈ ਨਹੀਂ ਕੁਛ ਭੇਜਿਆ ਦੀਦੀ ਨੇ?
ਥੋੜਾ ਆਫ ਵਿੰਟਰ ਜਿਹਾ ਹੋਊਗਾ ਨਾ,
ਤੇਰੀ ਲੌਂਗ ਕੋਟ ਮੈਂ ਤਾਂ ਨਹੀਂ, ਮੈਂ ਤੂੰ
ਕੁਛ ਨਹੀਂ।
ਅੱਛਾ, ਮੇਰੀ ਗੱਲ
ਕਿਤੇ ਜਾਣਾ ਨਹੀਂ ਹੈਗਾ,
ਨਹੀਂ,
ਸੁਣੋ, ਆ ਆਫ ਵਿੰਟਰ ਹੁਣ ਮਾਰਚ ਤੱਕ ਤੁਸੀਂ ਆ ਸ਼ਰਟ ਘਸਾ ਦੇਣੀ ਪਾ ਪਾ
ਆਫ ਵਿੰਟਰ ਚ ਪਾਉਣ ਨੂੰ ਵਧੀਆ ਹੈ।
ਘਸਾ ਲੈਣੀ ਹੈ।
ਕੇ, ਚੰਗਾ?
ਹੂੰ
ਅਗਲੇ ਸਾਲ ਹੋਰ ਭੇਜ ਦੂ ਦੀਦੀ।
ਪਤਾ ਕੀ ਹੈ, ਸਿਰ ਲੌਂਗ ਕੋਟ ਹੈਗਾ, ਇਹ ਉਹਨੇ ਗਈ
ਅਗਲੇ ਸਾਲ ਦੀਦੀ ਨੇ ਹੋਰ ਭੇਜ ਦੇਣੀ ਹੈ।
ਹਾਂ।
ਤੇ ਹਾਂ ਜ਼ਿਆਦਾ
ਹਾਂ,
ਤੇ ਅੱਜ ਆਪਣੀ ਮਿਸਟਰ ਮਿਸਿਸ ਬਾਸੀ ਚੈਨਲ ਤੇ ਇੱਕ ਕਮੈਂਟ ਆਇਆ, ਕਹਿੰਦੇ ਵੀ ਪੈਸਾ ਤਾਂ ਹਰੇਕ ਹੀ ਕਮਾ ਲੈਂਦਾ, ਪਰ ਤੁਸੀਂ ਦੁਨੀਆ ਦਾ ਕੇ ਪਿਆਰ ਕਮਾਇਆ, ਕਹਿੰਦੇ ਹਨਾ।
ਲੰਬਾ ਹੈ ਉਹ ਕੋਟ ਜਿਹੜਾ।
ਅਸੀਂ ਪੈਸਾ ਨਹੀਂ ਕਮਾਇਆ, ਅਸੀਂ ਅੱਜ ਵੀ ਨਹੀਂ ਪੈਸਾ, ਅਸੀਂ ਕਮਾਉਣਾ ਨਹੀਂ ਚਾਹੁੰਦੇ ਪੈਸਾ।
ਅਸੀਂ ਪੈਸਾ ਕਮਾਉਣਾ ਵੀ ਨਹੀਂ ਚਾਹੁੰਦੇ ਹੈਗੇ, ਕਿ ਨਹੀਂ? ਅਸੀਂ ਤਾਂ ਪਿਆਰ ਹੀ ਕਮਾਉਣਾ ਚਾਹੁੰਦੇ ਆ, ਕਿ ਨਹੀਂ?
ਹੁਣ ਵਿੱਚ ਕਈ ਕਹਿ ਦਿੰਦੇ ਹੈਂ,
ਪਹਿਲਵਾਨ ਆ ਗਿਆ। ਆ ਕੀ ਲੱਗ ਰਿਹਾ ਹੈ?
ਓਏ ਦੇ ਪਾਪਾ ਪ੍ਰੋ ਲੱਗ ਰਹੇ।
ਐ ਦੱਸ ਕਹਾਂ ਦੱਸ ਕਿਵੇਂ ਲੱਗਦਾ?
ਇਹ ਉਹ ਲੱਗ ਰਹੇ ਨੇ ਜਿਹੜਾ ਉਹ ਜਿਹੜਾ
ਕੀ ਲੱਗ ਰਿਹਾ?
ਬਾਪ ਸਿੱਧੂ ਵਰਗਾ ਕਿਆ ਹੈ?
ਓਏ ਆ ਗੁਲਾਬ ਸਿੱਧੂ ਵਰਗਾ ਲੱਗ ਰਿਹਾ।
ਹਾਏ ਹਾਏ,
ਹੈਂ, ਬਾਪ ਸਿੱਧੂ ਵਰਗਾ ਲੱਗਦਾ।
ਮੇਰਾ ਪੁੱਤ ਵੀ ਬਹੁਤ ਸੋਹਣਾ ਲੱਗਦਾ।
ਆ ਡਾਕਟਰ ਕਿਉਂ ਹੈ ਓ ਮੰਮਾ।
ਬੜਾ ਖੁੱਲਾ ਹੀ ਹੈ।
ਹੂੰ।
ਵੇਖਿਆ,
ਲਓ ਜੀ, ਮੰਮੀ ਆ
ਅੱਜ ਮੇਰਾ ਬੱਚਾ ਆ
ਅਸੀਂ ਪਿੱਛੇ ਆ ਤੇ
ਗਈ ਸਾਡੀ।
ਗਿਆ।
ਗੇਟ
ਮੇਰੀ ਕੇਅਰ ਕਰਨ ਵਾਸਤੇ।
ਹੈਂ,
आज मेरा बच्चा आ गया, ਪਿੰਡ ਜਾਏਗਾ।
ਹੈਂ,
ਮੇਰਾ ਬੱਚਾ ਆ ਗਿਆ, ਇੱਕ ਡੇਢ ਮਹੀਨੇ ਤੋਂ ਵਿਛੜਿਆ ਹੋਇਆ ਸੀ ਮੈਥੋਂ, ਤੇ ਅੱਜ ਮੈਂ ਇਹਨੂੰ ਪਿਆਰ ਕਰ।
ਅਠਾਰਾਂ ਤਰੀਕ ਦਾ ਵਿਛੜਿਆ, ਜਿੱਦਣ ਸਿੰਮੂ ਨੂੰ ਛੱਡਣ ਗਏ ਹਾਂ, ਉਦੋਂ ਬਾਅਦ ਪਿੰਡ ਨਹੀਂ ਗਏ
ਹੋਰ
ਓਏ
ਆਪਾਂ।
ਇਹ ਛੋਟਾ ਜਿਹਾ ਬੱਚਾ, ਇਹਦਾ ਐਗਜ਼ਾਮ ਚੱਲ ਰਿਹਾ ਨਾ ਨਾ
ਹੂੰ।
ਲੁੱਕ ਕੇ ਗੱਡੀ 'ਚ ਬਹਿ ਗਏ।
ਕਿਵੇਂ ਚੱਲਦੇ ਨੇ ਐਗਜ਼ਾਮ? ਲਓ ਜੀ, ਆਹ ਦੇਖੋ ਸਾਰਾ ਕੁਝ ਸੈਟਲਮੈਂਟ ਹੋ ਗਈ। ਦੇਖੋ ਘਰ ਦੇ ਵਿੱਚ ਲੇਡੀਜ਼ ਦਾ ਕੰਮ ਕਰਨਾ, ਘਰ ਦੇ ਵਿੱਚ ਲੇਡੀਜ਼ ਦਾ ਕੰਮ ਕਰਨਾ ਬਹੁਤ ਜ਼ਰੂਰੀ, ਇਗਨੋਰ ਕਰਿਓ ਟੈਗ ਨੂੰ।
ਟੈਗ।
ਤੇ ਦੇਖੋ ਜੈਸੀ ਲੇਡੀਜ਼ ਆ ਜਾਂਦੀਆਂ ਨੇ, ਦੇਖੋ ਨਾਲ ਦੀ ਨਾਲ ਕਿੰਨੀ ਸਫਾਈ ਹੋ ਗਈ ਹੈ। ਤੇ ਇਧਰੋਂ ਮੈਂ ਫਰੂਟ ਕੱਟ ਕੇ ਦੇ ਰਿਹਾ ਸੋਨੂ ਨੂੰ, ਤੇ ਉਧਰ ਅਮਨ ਲੱਗੀ ਪਈ ਹੈ ਕੰਮ ਤੇ।
ਮੈਂ ਕੋਸ਼ਿਸ਼ ਕਰੂੰਗੀ ਮੈਂ ਸਬਜ਼ੀ ਬਣਾ ਕੇ ਨਾ, ਕੱਲ ਕੱਲ ਮੈਂ ਮਲੇਰ ਸ਼ਾਇਦ ਤੇ ਜਾਣਾ, ਆਪਾਂ ਮਲੇਰਕੋਟਲੇ ਮੈਂ ਜਾਣਾ ਹੈ, ਤੇ ਮੈਂ ਕੋਈ ਸਬਜ਼ੀ ਬਣਾ ਕੇ ਲੈ ਆਉਂਗੀ।
ਹੂੰ ਹੂੰ ਠੀਕ ਹੈ।
ਠੀਕ ਹੈ।
ਪਹਿਲਾਂ ਰਸਤਾ ਕਰ ਲਿਓ ਨਾ, ਤਾਂ ਕਿ ਸਾਰਾ ਕੰਮ ਟਾਈਮ ਸਿਰ ਹੋ ਜਾਵੇ, ਇਹ ਨਾ ਹੋਵੇ ਕਿ ਤੁਸੀਂ ਆਓ ਲੇਟ।
ਨਹੀਂ, ਉਹ ਨਹੀਂ, ਸਵੇਰ ਨੇਹਾ ਤਾਂ ਮੈਂ ਆਉਂਦੀ ਨਹੀਂ ਤੜਕੇ, ਨੇਹਾ ਮੈਂ ਆ ਜਾਊਂਗੀ।
ਹੂੰ
ਮੈਂ ਆਪਣੇ ਘਰ ਦੇ ਕੰਮ ਵੀ ਨਿਬੇੜ ਕੇ ਆਉਂਗੀ ਨਾ ਸਾਰੇ।
ਹੂੰ ਇੰਨੇ ਚ ਘਰ 'ਚ ਦੇਖ ਲਾ ਹੌਸਲਾ ਹੋ ਗਿਆ, ਤੁਸੀਂ ਆ ਗਏ ਨਾ। ਇੱਥੇ ਅਸੀਂ ਰੂਲੇ ਗੋਲੇ ਕਦੀ ਕੁਛ ਬਣਾ ਰਿਹਾ, ਕਦੀ ਕੁਛ ਹੋ ਰਿਹਾ, ਸਾਡਾ
ਆਹ ਚ ਕੀ ਹੈ ਤੈਨੂੰ?
ਕੀ ਚ ਪਤਾ ਨਹੀਂ ਕੀ ਆ ਆਹ।
ਵਿੱਚ ਹੀ ਕੰਮ ਕਰੀ ਜਾ ਰਹੇ ਆ।
ਮੰਮਾ ਨੂੰ ਪੁੱਛ ਲਈ। ਦੇਖੋ ਮੈਂ ਤਾਂ ਸਿਰ ਲਾਉਣ ਵਾਲਾ ਪੁੱਤ ਨਹੀਂ ਦਰਦ ਵਾਲਾ ਨਹੀਂ ਕੋਈ ਤਾਂ ਧੋਦਾ ਮੈਂ।
ਕੀ
ਆ ਆ ਤੁਹਾਨੂੰ ਆ ਕੀ
ਇਹ ਉਹਦਾ ਉਹ ਹੈ,
ਕੀ
ਉਹਨੂੰ ਲਾਇਆ ਸੀਗਾ। ਲਓ ਜੀ, ਆਪਾਂ ਨੇ ਆਹ ਪਪੀਤੇ ਜਿਹੜੇ ਨੇ ਕੱਟਤੇ ਨੇ, ਤੇ ਆਪਾਂ ਇਹ ਸਰਵ ਕਰਦੇ ਉਧਰ।
ਪਰਾਂ ਰੱਖ ਦੇ ਮੰਮੀ।
ਤੇ ਕੁਝ ਅੰਗੂਰ
ਗਗਨ ਨੇ ਆਉਣਾ ਸ਼ਾਮਾਂ ਨੂੰ।
ਮੈਂ ਤਾਂ ਕਹਿੰਦਾ ਮੈਂ ਕਿਹਾ ਤੂੰ ਤੁਰ ਜਾ ਉੱਥੇ ਸੋਨੂ ਕੋਲ,
ਅੰਗੂਰ ਆਏ ਨੇ,
ਧੋ ਲੋ।
ਮੁੰਡਾ ਇੱਧਰ ਆ ਜਾ ਫਤਿਹ ਮੇਰੇ ਕੋਲ।
ਧੋ ਲੈਂਦੇ ਨੇ। ਆ ਦੇ ਕੋਈ
ਹੂੰ ਚੱਕਰ ਨੇ ਫਿਰ ਮੈਂ ਬਾਜ਼ਾਰ ਨੂੰ ਜਾਨੀ ਆ ਤੇ ਘਰੇ ਫੇਰ।
ਆਹੋ, ਉਹ ਆ ਜਾਂਦੀ ਕਾਲਜ ਦੀ।
ਚਲ ਕੋਈ ਨਾ, ਤੁਸੀਂ ਦੋ ਕਰੋ ਦੋ।
ਚੱਲ ਤੂੰ ਆ ਜੀ ਕੱਲ ਨੂੰ ਫਿਰ। ਹੈਂ।
ਆ ਮੈਂ ਇੱਧਰ ਮਲੇਰਕੋਟਲੇ ਲੰਘਣਾ ਹੈਗਾ। ਹਾਂ।
ਐਜ਼ it is ਸਭ ਦੇ ਦਿੰਦੇ ਸਾਰਾ ਕੁਝ।
ਜੰਮੂ ਜਦੋਂ ਆਊਗੀ ਨਾ, ਮੈਂ ਤੇ ਉਤਰੂਗੀ ਹਨਾ।
ਲਓ ਵੀ।
ਦਬੂ, ਤੈਨੂੰ ਗੱਲ ਦੱਸਾਂ, ਜਿਹੜਾ ਤੈਨੂੰ ਛੋਟਾ ਜਿਹਾ
ਹਾਂ।
ਹਾਂ
ਬੈਗ ਚਾਹੀਦਾ ਨਾ, ਹਨਾ, ਉਹ ਤੈਨੂੰ ਛੋਟਾ ਬੈਗ ਚਾਹੀਦਾ,
ਨਹੀਂ ਨਹੀਂ, ਇਹ ਜਿਹੜਾ ਜਿਹੜਾ
ਹੂੰ
ਮੈਂ ਨਾ ਬੈਗ 'ਚ ਪਾ ਲੂੰਗੀ।
ਇਹਨੇ ਆਪ ਆਪਦਾ ਲੈ ਕੇ ਆਉਣਾ, ਉਹ ਗੱਲ ਵੱਖਰੀ ਆ, ਚੀਜ਼ ਤੋਂ ਨਾਲ।
ਜਦੋਂ ਤੂੰ ਉਤਰੇਗੀ ਨਾ, ਮੇਰੇ ਕੋਲ ਆ ਜੀ, ਉੱਥੇ ਹੀ ਖੜਾ ਹੋਊਂਗਾ ਮੈਂ, ਤੈਨੂੰ ਦੇ ਦੂੰਗਾ, ਤੂੰ ਬੈਗ 'ਚ ਪਾ ਲਈ।
ਠੀਕ ਹੈ,
ਤੇ ਤੈਨੂੰ ਦੱਸਣਾ ਨਹੀਂ ਮੇਰੇ ਕੋਲ ਪਰਸ ਹੈਗਾ।
ਠੀਕ ਹੈ।
ਤੁਸੀਂ ਹੋਊਗਾ
ਫਿਰ ਨਾੜ ਨੂੜ ਦੀ ਕੋਈ ਪ੍ਰੋਬਲਮ ਹੋਣੀ ਹੈ।
ਨਾੜ ਦੀ ਨਾ, ਨਾੜ ਦਬੀ ਹੋਈ ਹੈ, ਉਹ 'ਚ ਜੋ ਜਾਨ ਪੈ ਜੂਗੀ ਉਹਨੇ ਆਪਣੇ ਸੈੱਟ ਹੋ ਜਾਣਾ।
ਆਏ ਮੈਨੂੰ ਸਿੱਧਾ।
ਉਹ ਮੈਂ ਲੱਕ ਚ ਪਤਾ ਨੀ ਲੱਤ ਚ ਦਰਦ ਹੋਈ ਜਾਂਦਾ, ਲੱਕ ਚ ਦਰਦ ਹੋਈ ਜਾਂਦਾ।
ਇਹ ਪੁੱਤ ਤਿੰਨ ਦਿਨ ਲੱਗਣਗੇ ਇਹਨੂੰ ਸੈੱਟ ਹੋਣ 'ਚ,
ਪੈਸਾ ਡੰਡਾ
ਪਰਸ ਦੀ ਫਰੋਲਾ ਫਰਾਲੀ ਹੋ ਰਹੀ ਹੈ ਇੱਧਰ।
ਪੈਸਾ ਪੈਸਾ
ਤਿੰਨ ਦਿਨ ਲੱਗਣਗੇ, ਤਿੰਨ ਦਿਨ।
ਉਹੀ ਹੋ ਗਿਆ, ਉਹਦੇ ਆਪ ਹੀ ਹੋ ਗਿਆ, ਆਪਣੇ ਆਪ ਹੀ।
ਸਾਡਾ ਡਾ ਪੈਸਾ।
ਇਹਦਾ ਇਹ ਬਿਮਾਰੀ ਇਹ ਜਿਹੜੀ ਹੁੰਦੀ ਹੈ ਸਕੈਟੀ ਅਟੈਕ, ਇੱਦਾਂ ਹੀ ਹੁੰਦਾ। ਇਹ ਨਾੜ ਦੀ ਨਾ ਹੱਡੀ ਹੈ ਜਿਹੜੀ ਰੀੜ੍ਹ ਦੀ ਹੱਡੀ ਦੇ ਵਿਚਾਲੇ ਹੁੰਦੀ ਹੈ, ਮਣਕਿਆਂ ਦੇ ਵਿੱਚ ਹੁੰਦੀ ਹੈ, ਉਹ ਨਾੜ ਜਿਹੜੀ ਹੈ ਦਬ ਜਾਂਦੀ ਹੈ।
ਹਾਂ।
ਪੈਸਾ।
ਤੇ ਆ ਗਈ ਸਵੇਰ ਦੇ ਸਦਾਈ ਹੋਏ ਹੈ।
ਲਓ ਜੀ, ਪਤਾ ਲੱਗੇ ਨਵੀਂ ਚੀਜ਼ ਹੈ।
ਠੰਡ। ਹਾਂ, ਹੈਗੀ ਹੈਗੀ ਹੈ, ਸਾਡੇ ਪਿੰਡ ਆਈ ਦਾ ਚੰਪਲੂ।
ਉਹ ਤਾਂ ਇੰਨਾ ਬੋਲਦਾ ਥੋੜਾ ਕਿਤੇ।
ਸਾਡੇ ਪਿੰਡੋਂ ਆਈ ਕਹਿੰਦਾ ਚੰਪ ਹੋਣਾ ਕਹਿੰਦਾ।
ਮਾਰਨਾ ਮੈਨੂੰ ਕੀ ਆ? ਦੇਖਿਓ, ਨਾਨੀ ਨੇ ਇੱਕ ਵਾਰੀ ਮੈਂ ਇੱਧਰ ਬੈਠਾ, ਨਾਨੀ ਮੈਨੂੰ ਕਹੇ ਬਾਰੀ ਤੋਂ ਪਰੇ ਹੋ ਜਾ। ਮ, ਨਾਨੀ ਕਹਿੰਦੇ ਗਿਰ ਜੂਗਾ। ਮੈਂ ਕਿਹਾ ਗਿਰੀ ਆ ਤਾਂ ਸੱਟ ਵੱਜੀ ਆ ਤਾਂ ਕੋਈ ਚੱਕਰ ਨਹੀਂ।
ਆ ਪੈਸੇ ਕਿੱਥੋਂ ਕੱਢ ਰਿਹਾ
ਇਹ ਇਹ ਤਾਂ ਇਹਨਾਂ ਤੋਂ ਕੱਢੇ ਨੇ।
ਤੇਰਾ ਪਰਸ ਫੋਲਣ ਡਿਆ ਸੀ, ਕਹਿੰਦਾ
ਹੈ?
ਆ ਪਰਸ ਚੋਂ ਕੱਢਣੇ, ਝੂਠ ਬੋਲਦਾ।
ਸਾਨੂੰ ਪੈਸੇ ਦੇਣੇ, ਕਹਿੰਦਾ ਇੱਕ ਤਾਂ
ਹੂੰ
ਉਹ ਦੀਦੀ, ਦਸ ਰੁਪੀਸ ਦਾ ਭਾਈ,
ਕਹਿੰਦਾ ਬਾਕੀ ਸਮਾਨ ਉੱਥੇ ਪਿੰਡ ਪਿਆ, ਇਹ ਲਿਆਈ ਨਹੀਂ ਹੈਗੀ।
ਹੂੰ
ਦਸ ਰੁਪੀਸ ਕਾ ਇਹ ਮੈਂ।
ਸੁਣ ਤਾਂ ਸਹੀ, ਕਹਿੰਦਾ ਲਿਆਈ ਨਹੀਂ ਹੈਗੀ ਅਮਨ ਮੰਮਾ, ਮੈਂ ਕੱਲ ਨੂੰ ਚੋਰੀ ਚੋਰੀ ਸਕੂਲ ਚ ਬੈਗ ਚ ਪਾ ਕੇ ਤੇ ਦਮੂ ਨੂੰ ਫੜਾ ਦਾਂਗਾ ਸਾਰਾ।
ਬਹਿ ਜਾ ਮੈਂ।
ਕਿਹੜਾ ਸਮਾਨ ਸੀ ਵੇ?
ਉਹ ਪਰਸ ਦਾ ਜਿਹੜਾ ਐਡਾ
ਫੋਨਾਂ ਦੇ ਕਵਰ, ਹਾਂ ਛੋਟਾ
ਫੋਨਾਂ
ਕੁ।
ਜਿਹਾ।
ਦੇ ਕਵਰ ਉਹ ਕਿਸੇ ਫੋਨ ਤੇ ਵੀ ਨਹੀਂ ਆਉਂਦੇ ਪੁੱਤ ਜੇ।
ਨਹੀਂ, ਕਹਿੰਦਾ ਜਿਹੜਾ ਪਰਸ ਤਣੀ ਵਾਲਾ ਉਹ ਦਮੂ ਨੂੰ ਦੇਣਾ ਹੈ।
ਹੂੰ ਹਾਏ, ਉਹ ਲਿਆਂਦਾ ਨਹੀਂ ਆਪਣੇ।
ਹੂੰ।
ਦਮੂ ਵਾ- ਮੈਂ ਕਿਹਾ ਵੀ ਦਮੂ ਨੂੰ ਦੇਖਿਆ।
ਮੈਂ ਆਪਣੇ ਬੈਗ 'ਚ ਪਾਲੂੰਗਾ, ਜਦੋਂ ਇਹ ਉਤਰ ਗਈ ਇਹਨੂੰ ਫੜਾ ਦਾਂਗਾ।
ਹਾਂ ਹਾਂ ਠੀਕ ਹੈ, ਉਹਦੇ ਲਈ ਠੀਕ ਹੈ।
ਠੀਕ ਹੈ।
ਆਵਾਜ਼ ਕਰਕੇ
ਮੈਂ ਉਤਰੂਗੀ ਉਹਦੀ ਫੜਾ ਦੂੰਗਾ। ਦਮੂ ਨੇ ਤੇਰਾ ਜਲੂਸ ਕੱਢਣਾ, ਸਕੂਲੇ ਭੱਜਿਆ ਹੋਣਾ ਲੈ ਕੇ।
ਆਹੋ, ਦਮੂ ਆ ਜੀ, ਦਮੂ ਆ ਜੀ।
ਹਾਂ,
ਮੈਂ ਸਾਰੇ ਬੋਲੇ ਕਿ ਤੂੰ ਕੁੜੀ ਹੈਗਾ। ਮੈਂ ਯਾਰ
ਆ ਮੈਨੂੰ ਦੇ ਕੇ ਗਿਆ ਪੈਸੇ,
ਪਾਪਾ ਜੀ, ਅੱਜ ਸਾਰਾ ਪਤੰਗ
ਹੂੰ
ਕਹਿੰਦਾ ਮੰਮਾ ਤੁਹਾਨੂੰ ਵੀਹ ਰੁਪਏ ਦੇਣੇ
ਲੈਣਾ ਯਾਰ।
ਅੱਛਾ,
ਨੇ।
ਹੁਣ ਲੈਣ ਦੁਕਾਨਾਂ ਬੰਦ ਹੋ ਗਈਆਂ।
ਤੈਨੂੰ ਸ਼ਗਨ ਦੇ ਕੇ ਜਾ ਰਿਹਾ ਵੀਹ ਰੁਪਏ ਦਾ।
ਨਹੀਂ, ਤੇ ਪੈਸੇ ਤੂੰ ਆਪਣੇ ਕੋਲ ਲਿਆਉਣੇ ਦੇ ਦੇ, ਤੂੰ ਮੇਰੇ ਪਰਸੋਂ ਕੱਢ ਕੇ ਪੈਸੇ ਦੇ ਦਿੱਤੇ ਨੇ ਹੈ।
ਨਾਲੇ ਤੂੰ ਸਮਾਨ ਨਹੀਂ ਲਿਆਈ, ਉਹ ਕਹਿੰਦਾ ਮੈਂ ਕੱਲ ਨੂੰ ਚੋਰੀ ਬੈਗ 'ਚ ਪਾ ਲਿਆਵਾਂਗਾ ਸਮਾਨ।
ਕਿਹੜਾ ਸਮਾਨ? ਕਿਹੜਾ ਸਮਾਨ?
ਆ ਪਰ ਪਰਸਰਾ ਪਾਪਾ ਜੀ, ਹੁਣ ਦੁਕਾਨਾਂ ਬੰਦ ਨਹੀਂ ਹੈਗੀ, ਖੁੱਲੀਆਂ ਨੇ ਅੱਜ ਤੱਕ
ਪਰਸ ਫੁੱਲਾਂ ਦਾ
ਕਿਹੜੀ ਦੁਕਾਨਾਂ ਖੁੱਲੀਆਂ ਨੇ? ਬੰਦ ਹੋ ਗਈ ਪੁੱਤ, ਸਾਢੇ ਦਸ ਹੋ ਗਏ,
ਪਤੰਗ ਵਾਲੀਆਂ।
ਆ ਕੁਲਵਿੰਦਰ ਗੱਟੂ ਉਰੇ ਨਾ ਰਹਿ ਜੇ ਜਿਹਦੇ ਕਰਕੇ ਆਇਆ।
ਸਾਢੇ ਦਸ ਹੋ ਗਏ। ਹਾਂ।
ਜੇ ਅੰਦਰ ਰਸਤੇ 'ਚ ਖੋਲੀ ਹੋਈ ਤਾਂ ਦਵਾ ਦੀ, ਇਹ 'ਚ ਕੀ ਗੱਲ ਹੈ?
ਅੱਛਾ,
ਭਾਜੀ ਫਿਰ ਮੰਨਦਾ ਨਹੀਂ ਨਾ ਇਹ।
ਤੋ ਇਹ- ਇਹਦੇ ਸਾਹਮਣੇ ਹੋਊਗਾ ਜੋ ਕੁਝ ਹੋਊਗਾ ਵੀ ਦੁਕਾਨਾਂ ਖੁੱਲੀਆਂ ਨੇ ਕਿ ਬੰਦ ਨੇ, ਇਹ ਵੀ ਦੇਖ ਲੂਗਾ ਨਾ।
ਪਾਪਾ ਪਾਪਾ ਤੁਹਾਨੂੰ ਮੈਂ ਦੱਸੂੰਗਾ ਕਿਹੜੀ ਦੁਕਾਨ ਖੁੱਲੀ ਹੈ,
ਹਾਂ, ਉਹ ਉਹਦੇ ਕਿਹੜਾ ਅੱਖਾਂ
ਠੀਕ ਹੈ,
ਹਾਂ
ਜਿਹਦਾ ਆਪਾਂ ਵਧੀਆ ਪਤੰਗ ਹੋਣਗੇ ਉਹ ਦੱਸੂੰਗਾ ਤੁਹਾਨੂੰ।
ਨਹੀਂ ਹੈਗੀ।
ਮੈਂ ਅੱਖਾਂ ਬੰਦ ਕਰ ਲਵਾਂਗਾ ਉਹਦੀ।
ਜਿੱਥੇ ਵਧੀਆ ਦੁਕਾਨਾਂ ਹੋਣ ਫਰੰਗ ਹੋਣਗੇ ਉਹ।
ਠੀਕ ਹੈ, ਆ ਸੌ ਨਾ ਜਾਈ ਰਸਤੇ ਜਾਂਦੇ
ਲੈ ਪਾਪਾ,
ਜੇ ਮੈਂ ਕਹਾਂਗੀ ਗੱਡੀ ਰੋਕੋ ਤਾਂ ਤੁਸੀਂ ਗੱਡੀ ਰੋਕਣੀ ਹੈ, ਜੇ ਮੈਂ ਕਹਾਂਗੀ ਨਹੀਂ ਗੱਡੀ ਰੋਕਣੀ, ਤੁਸੀਂ ਨਹੀਂ ਰੋਕਣੀ।
ਜਾਂਦੇ।
ਠੀਕ
ਪਾਪਾ ਇੱਧਰ ਹੀ ਪਾਪਾ ਪਾਪਾ ਯਾਰ, ਤੁਸੀਂ ਕਿੱਥੇ ਰੱਖਣੇ ਇੱਥੇ
ਐਦਾਂ ਕਿੱਦਾਂ ਨਹੀਂ ਫਿਰ? ਐਦਾਂ ਹੀ ਹੁੰਦਾ, ਐਦਾਂ ਹੀ ਐਦਾਂ ਹੀ ਹੈ।
ਠੀਕ।
ਦਮੂ,
ਜਦੋਂ ਮੈਂ ਕਿਹਾ
ਇਹਨੇ
ਉਹ ਪਰਸ ਜਿਹਾ ਪਿਆ
ਜਦੋਂ
ਪੈਸੇ ਦੇਣੇ ਨੇ।
ਫੜਾਈ ਸੋਫੇ ਤੇ।
ਜਦੋਂ ਮੈਂ ਕਿਹਾ ਨਾ ਵੀ ਤੂੰ ਚਲੋ ਤੇ ਗੱਡੀ ਨਹੀਂ ਰੋਕਣੀ, ਉਦੋਂ ਉਦੋਂ ਹੀ ਉਦਾਂ ਹੀ ਕਰਨਾ, ਠੀਕ ਹੈ ਨਾ?
ਆਪਾਂ ਤੁਸੀਂ ਇਹਨਾਂ ਦੀ ਗੱਲ ਮੰਨੋ
ਹਾਂ,
ਗੱਲ ਸੁਣ,
ਮੇਰੀ।
ਠੀਕ।
ਧਿਆਨ ਨਾਲ ਜਾਇਓ ਤੇ ਫੋਨ ਕਰਦੇ ਜਾ ਕੇ,
ਆਪਾਂ ਉਹ ਗਾਣਾ ਗਾਵਾਂਗੇ, ਲੰਡੂਆਂ ਦੀ ਕਿੱਕਲੀ ਪਵਾਈ ਰੱਖਦਾ ਟਿੱਕਲੀ।
ਟਿੱਕਲੀ।
ਫੋਨ ਕਰਦੇ ਜਾ ਕੇ ਵੀ ਪਹੁੰਚ ਗਏ ਆ।
ਅਮਨ ਤੇਰਾ ਸਮਾਨ ਲੈ ਜਾ, ਮੇਕਅਪ ਦਾ ਚੋਂ ਕੱਢ।
ਅਸੀਂ ਨਹੀਂ ਕਰਦੇ।
ਚਲੋ ਚੱਲੀਏ ਯਾਰ।
ਬਣਾ ਦਮੂ ਕਿਹੜਾ ਈ, ਮੈਂ ਕਿੱਥੇ ਜਾਣਾ?
ਪੈਸਾ
ਮੈਂ ਤਾਂ ਰੋਜ਼ ਵਰਕਰਾਂ ਕੋਲ ਜਾਣਾ ਹੁੰਦਾ ਮੂੰਹ ਤੇ ਬੇਸਾ ਲਾ ਕੇ, ਹੋਰ ਮੈਂ ਕਿੱਥੇ
ਸਾਹ ਹੁੰਦਾ
ਯਾਰ, ਤੂੰ ਯਾਰ, ਤੂੰ ਚੱਲ,
ਜਾਣਾ ਹੁਣ?
ਚੱਲ ਵਰਕਰਾਂ ਕੋਈ ਲਾ
ਉਹਨਾਂ ਨੂੰ ਮੈਂ ਕਹੂੰਗੀ ਨਾ, मैं मेरे थोड़ा काम जल्दी कर रही, मेरा अपना सलून जाने का
ਤੂੰ ਯਾਰ, ਉਹ ਤਾਂ ਮੇਰੇ ਕੋਲ ਪਤੰਗ ਦਾ ਦੇਣਾ ਹੈ।
ਗੱਡੀ 'ਚ ਬਹਿ ਜਾ, ਜਾਂਦਾ ਲੈ ਜਾ।
टाइम है। क्या करेंगे मैडम जी आप सलून जाके?
ਮੈਂ ਨਹੀਂ ਆਇਆ,
ठीक ठाक है आप?
ਲੋੜ ਤਾਂ ਹੈ ਨਹੀਂ।
ਆਏ ਦੀ ਪੈਂਟ ਤਾਂ ਕਰ।
ਮੈਂ ਸਾਰਾ ਦਿਨ ਮੇਰਾ ਤੁਹਾਡੇ ਕੋਲ ਨਿਕਲ ਜਾਂਦਾ ਏ।
ਲੋੜ ਨਹੀਂ। ਪੈਸਾ
ਚਲੋ
ਪਿੰਡ ਤਾਂ ਕਰ।
ਦਮਨ ਨੂੰ ਦੇ ਦੋ ਦਾ,
ਹਾਂ,
ਸਰ, ਬਾਏ।
ਦਮਨ ਨੂੰ ਦੇ ਦੋ। ਬਾਏ।
ਅਰੇ ਰੁਕ ਜਾ, ਕੁਛ ਰਹਿ ਗਿਆ ਸਮਾਨ ਸਮੂਨ ਦਾ।
ਮੇਰਾ ਸਮਾਨ ਕੱਢ ਦੋ ਗੱਡੀ ਚੋਂ, ਕੀ ਲਿਆਂਦਾ ਹੈ?
ਬੱਬਾ ਹੈ ਪੈਸਾ।
ਚੰਗਾ, ਤੁਹਾਨੂੰ ਚੱਲ ਧਿਆਨ ਰੱਖੀ,
ਬਾਏ ਬਾਏ।
ਗੱਟ- ਗੱਟੂ ਲੈ ਕੇ ਚੱਲੇ ਪੁੱਤ।
ਗੱਟੂ ਲੈ ਕੇ ਜਾਣਾ ਏ।
ਕੋਈ ਨਾ ਕੋਈ ਨਾ, ਮੈਂ ਕੀ ਕਰਨਾ ਗੱਟੂ ਦਾ।
ਆ ਚੰਗਾ, ਧਿਆਨ ਰੱਖੀ ਜਗ੍ਹਾ, ਫਿਰ ਦੇਖਦੇ ਆ ਕੱਲ ਨੂੰ ਕਰਦੀ ਆ ਸੈਟਿੰਗ ਹੋਰ।
ਅਮਨ, ਧਿਆਨ ਨਾਲ ਜਾਈਂ।
ਕੋਈ ਨਾ, ਕੋਈ ਨਾ, ਆਹੋ, ਕੋਈ ਨਾ, ਕੋਈ ਨਾ।
ਧਿਆਨ ਨਾਲ ਜਾਇਓ ਚੰਗਾ, ਫੋਨ ਕਰ ਦਿਓ ਜਾ ਕੇ। ਲੋਕ ਲੂਕ ਲਾਇਓ।
ਦੁੱਧ ਦਾ ਮੂੰਹ ਗਰਮ ਕਰਕੇ ਦੇ ਦੀ ਪੁੱਤ ਮੰਨ ਚੰਗਾ।
ਠੀਕ ਹੈ।
ਠੀਕ ਹੈ, ਭੱਜ ਗਏ ਪਹਿਲਾਂ। ਮੰਮੀ ਚੰਗਾ। ਮੰਮੀ ਨੇ ਕਹਾ ਤੂੰ ਨਾ ਥੱਲੇ ਆਈ, ਹਨੇਰਾ ਆਈ ਥੱਲੇ ਪੌੜੀਆਂ ਤੇ।
ਆ ਲਾਈਟ ਲਾਇਓ ਪਿੱਛੋਂ।
ਹੈ ਨਹੀਂ ਲਾਈਟ ਚੱਲਦੀ।
ਚਲਦੀ ਨੀ? ਚਲੋ ਜਾਓ।
ਉੱਪਰ ਆਏ ਤਾਂ ਬਾਹਰ ਹੈ, ਉੱਧਰ ਨੂੰ ਨਾਨੀ ਦਿਖਾ ਦੇ।
ਆ ਚੱਲ ਪੀਓ।
ਆਹੋ।
ਹਾਂ ਚੱਲ ਪਈ। ਚੰਗਾ ਮੰਮੀ। ਮੰਮੀ ਦਾ ਫੋਨ, ਮੰਮੀ ਉੱਪਰੋਂ ਦੇਖੋ ਤੈਨੂੰ।
ਬਸ ਮੰਮੀ ਉੱਤੋਂ ਦੇਖੂਗੀ ਹੁਣ।
ਮੇਰੇ ਆਈ ਦੋਨੇ ਫੋਨ ਕੱਢੇ ਤਾਂ ਨਹੀਂ ਹੈਗੇ?
ਨਾ, ਤੁਹਾਡੇ ਫੋਨ ਨਿਕਲੇ ਨਹੀਂ, ਨਾ ਮੈਂ ਕੱਢੇ। ਬਾਏ।
ਬਾਏ ਚੰਗਾ ਤੇ ਪੁੱਤ।
ਹੂੰ।
ਬਾਏ।
ਬਾਏ।
ਚੰਗਾ ਭਾਜੀ।
ਚੰਗਾ।
ਮੈਂ ਉਹ ਨਾਰ ਨੂੰ ਛਿੱਲ ਕੇ ਦੇ ਦਿਓ ਉਹਨੂੰ, ਕਿਤੇ ਖੂਨ ਖਾਂਦੀ ਨਾ ਘੱਟ, ਉਹਦੇ ਬੁੱਲ ਜੇ ਕਾਲੇ ਹੋਏ ਪਏ ਨੇ।
ਕੋਈ ਗੱਲ ਨਹੀਂ, ਹੋ ਜਾਣਾ, ਸੈੱਟ ਕਰ ਦਾਂਗੇ।
ਹਾਂ ਹਾਂ ਠੀਕ ਹੈ।
ਓਏ।
ਇੱਕ ਵਾਰ ਆਹ ਦਰਦ ਜਿਹਾ ਖਤਮ ਹੋਵੇ ਤੇ ਬਾਕੀ ਗੱਲਾਂ ਬਾਅਦ ਚ ਕਰਾਂਗੇ।
ਹੋਰ ਫਤਿਹ, ਤੂੰ ਕੱਪੜੇ ਉੱਤੇ ਨਾ ਬੈਠ, ਮੈਂ ਗੱਲ ਕਸਟਮਰਾਂ ਦੇ ਕੱਪੜੇ ਨੇ। ਲਿਫਾਫੇ ਪਰਾਂ ਕਰ ਦੇ ਸਾਰੇ, ਲਿਫਾਫੇ ਪਰਾਂ ਕਰ ਦੇ ਸਾਈਡ ਤੇ।
ਬਾਏ ਫਤੂ।
ਓਕੇ ਬਾਏ। ਬੰਦ ਕਰਦਾ।
ਕੱਢ ਦੇ ਮੈਨੂੰ ਫੋਨ। ਹਾਂ, ਮੇਰੇ ਕੋਲ ਨਹੀਂ ਫੋਨ, ਆ ਜਾਓ, ਕਰ ਦੋ ਬੰਦ।
ਠੀਕ ਹੈ, Bye bye
okay.
bye ਬਾਏ ਬਾਏ ਗੰਜੇ,
bye bye ਮੇਰਾ ਸ਼ੇਰ। ਇੱਕ ਮਿੱਠੀ ਕਰ ਦੇ, ਮਿੱਠੀ ਕਰ ਦੇ।
ਬਾਏ ਬਾਏ ਕਹਿੰਦੇ।
ਚੱਲ ਬਾਏ ਬਾਏ।
ਬਾਏ ਬਾਏ, ਜਾਓ ਨਿਕਲੋ।
ਆ ਲਲਕਾਰਾ ਮਾਰ ਦੇ ਫਤਿਹ।
ਹਾਂ।
ਚੱਲ।
ਚਲੋ ਚੱਲੀਏ।